ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਨੀਟ ਦੇ ਮਾਮਲੇ ਨੂੰ, nta ਦੇ ਮਾਮਲੇ ਨੂੰ ਲੈ ਕੇ ਪਾਰਲੀਮੈਂਟ ਦੇ ਦੋਨਾਂ ਸਦਨਾਂ ਦੇ ਵਿੱਚ ਕਾਫੀ ਰੌਲਾ ਰੱਪਾ ਹੋਇਆ। ਲੋਕ ਸਭਾ ਦੀ ਕਾਰਵਾਈ ਐਡਜਰਨ ਕਰ ਦਿੱਤੀ ਗਈ, ਪਰ ਸਰਕਾਰ ਨੇ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ ਵੀ ਜਿਹੜਾ ਲੱਖਾਂ ਵਿਦਿਆਰਥੀਆਂ ਦਾ, ਜਿਹੜੇ ਜਿਨ੍ਹਾਂ ਨੇ ਡਾਕਟਰ ਬਣਨਾ, ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਹਨੇਰੇ 'ਚ ਹੈ। ਡਾਕਟਰ ਸਾਹਿਬ, ਇਹ ਜਿਹੜਾ ਭਵਿੱਖ ਹੈ ਵਿਦਿਆਰਥੀਆਂ ਦਾ ਬਹੁਤ ਹਨੇਰੇ 'ਚ ਹੈ। ਇਹ ਜਿਹੜੀ ਸੰਸਥਾ ਹੈ nta, ਇਹ ਸੈਂਕੜੇ ਕਰੋੜਾਂ ਰੁਪਈਆ ਦੀ ਫੀਸ ਜਿਹੜੀ ਹੈ ਇੱਕ ਹਜ਼ਾਰ ਕਰੋੜ ਤੱਕ ਵਿਦਿਆਰਥੀਆਂ ਤੋਂ ਲੈਂਦੀ ਹੈ, ਤੇ ਇਹ ਸਾਰਾ ਜਿਹੜਾ ਇਹਦਾ ਕੰਮਕਾਜ ਹੈ ਅਡਹਾਕ ਹੈ। ਚੌਦਾਂ ਇਹਦੇ ਅਧਿਕਾਰੀ ਨੇ ਤੇ ਬਾਕੀ ਸਾਰਾ ਕੰਮ ਇਹਨੇ ਆਊਟਸੋਰਸ ਕੀਤਾ ਹੋਇਆ, ਮਤਲਬ ਬਾਕੀ ਕੋਈ ਵੀ ਇਹਦੇ ਕੋਲ ਆਪਣਾ ਕੰਮਕਾਜ ਨਹੀਂ ਹੈਗਾ।
ਜੀ ਜੀ ਜੀ।
ਤੇ ਇਸ ਸਥਿਤੀ ਦੇ ਵਿੱਚ ਪੇਪਰ ਲੀਕੇਜ ਦੀ ਸਮੱਸਿਆ ਕਿਵੇਂ ਹੱਲ ਹੋਏਗੀ? ਤਾਂ ਲੱਗਦਾ ਕਿ ਕੋਈ ਹੱਲ ਨਿਕਲੇਗਾ ਇਹਦਾ?
ਦੇਖੋ ਜਮੂਰ ਸਾਹਿਬ, ਜਿਹੜਾ ਇਹ ਅਹ, ਪਹਿਲੀ ਗੱਲ ਕਾਨੂੰਨ 'ਚ ਡਿਫੈਕਟ ਹੈ ਜੀ, ਚੱਕ ਕੇ ਤੁਹਾਨੂੰ ਸਾਰੇ ਡੈਪੂਟੇਸ਼ਨ ਤੇ ਲਵਾਂਗੇ ਬੰਦੇ, ਡੈਪੂਟੇਸ਼ਨ ਤੇ ਚੱਕਵਾਂ ਚੁੱਲ੍ਹਾ ਹੁੰਦਾ।
ਹਾਂਜੀ,
ਇਸ ਕਰਕੇ ਮੈਨੂੰ ਉਹ ਹੱਲ ਜੋ ਤੁਹਾਡਾ ਸਵਾਲ ਹੈ ਉਹ ਹੱਲ ਤੋਂ ਲੱਗਦਾ ਨਹੀਂ ਹੈ, ਕਿਉਂਕਿ ਜਦ ਤੁਸੀਂ ਆਊਟਸੋਰਸ ਕਰਨਾ, ਉਹ ਏਜੰਸੀਆਂ ਗਾਹਾਂ ਦੀ ਗਾਹਾਂ, ਕੋਰੀਅਰ ਵੀ ਆਊਟਸੋਰਸ, ਪੇਪਰ ਪ੍ਰਿੰਟਿੰਗ ਵੀ ਆਊਟਸੋਰਸ, ਪੇਪਰ ਦੇਣਾ ਵੀ ਆਊਟਸੋਰਸ, ਫਿਰ ਓ ਐਮ ਆਰ ਸ਼ੀਟ ਵੀ ਆਊਟਸੋਰਸ, ਫਿਰ ਉਹਦੀ ਸਕੈਨਿੰਗ ਵੀ ਆਊਟਸੋਰਸ, ਸੋਰਸ ਰਿਜ਼ਲਟ ਵੀ ਆਊਟਸੋਰਸ, ਕਾਉਂਸਲਿੰਗ ਵੀ ਆਊਟਸੋਰਸ, ਫਿਰ ਰਹਿ ਕੀ ਗਿਆ? ਤੁਹਾਡੀ ਲੋੜ ਕੀ ਹੈ?
ਇਹਨਾਂ ਕੋਲ ਦਫ਼ਤਰ ਵੀ ਦਫ਼ਤਰ ਵੀ ਕਿਰਾਏ ਤੇ, ਦਫ਼ਤਰ ਵੀ ਆਪਣਾ ਨਹੀਂਗਾ।
ਤੁਸੀਂ ਮਤਲਬ ਠੇਕੇਦਾਰ ਹੋ। ਨਹੀਂ, ਹਾਂ, ਮੈਂ ਕਹਿੰਦਾ ਵੀ ਫਿਰ nta ਜਿਹੜੀ ਹੈ ਉਹ ਠੇਕੇਦਾਰ ਹੈ। ਤੁਹਾਨੂੰ ਪਤਾ ਹੀ ਵੀ ਠੇਕੇਦਾਰ ਫਿਰ ਕੀ ਕਰਦਾ। ਇੱਕ ਗੱਲ, ਦੂਜੀ ਗੱਲ, ਪੰਦਰਾਂ ਸੌ ਕਰੋੜ ਰੁਪਈਆ ਕਰੀਬ ਹਰ ਸਾਲ ਇੱਕ ਦੀਆਂ ਫੀਸਾਂ ਫੀਸਾਂ ਚ ਲੈ ਲੈਂਦਾ, ਫੀਸ ਹੀ ਬਹੁਤ ਜ਼ਿਆਦਾ ਹੈ। ਮੈਂ ਦੇਖ ਰਿਹਾ ਸੀ ਪੀਜੀ ਨੀਟ ਦੀ ਫੀਸ ਹੈ ਜਿਹੜੀ ਉਹ ਬਿਆਲੀ ਸਾਢੇ ਬਿਆਲੀ ਸੌ ਸੀ, ਹੁਣ ਇੱਕੀ ਸੈਂਤੀ ਸੌ ਕਰੀ ਹੈ। ਇਸੇ ਤਰ੍ਹਾਂ ਹੀ ਜਿਹੜੇ ਇਹ ਯੂਜੀ ਨੀਟ ਹੈ ਉਹਦੀ ਢਾਈ ਹਜ਼ਾਰ ਦੇ ਲਾਗੇ ਚੱਕ ਗਿਆ।
ਹਾਂਜੀ
ਤੇਤੀ ਲੱਖ ਬੱਤੀ ਲੱਖ ਬੱਚਾ ਪੀਰ ਹੋ ਰਿਹਾ, ਗਿਆਰਾਂ ਗਿਆਰਾਂ ਸੌ ਤਾਂ ਆਮ ਹੀ ਹੈ ਫੀਸ, ਗਿਆਰਾਂ ਬਾਰਾਂ ਸੌ ਤਾਂ ਹਰੇਕ ਹੀ ਨੈਟ ਦੀ, ਫਲਾਣੇ ਦੀ, ਸੀ ਐਸ I net ਦੀ। ਸੋ ਜਿੰਨੀਆਂ ਪ੍ਰੀ- ਅਹ ਇਮਤਿਹਾਨ ਲੈਂਦੀ ਹੈ, ਜਿੰਨੇ ਇਹਨੂੰ ਦੇਤੇ, ਇਹਦੇ ਦੋ ਤਿੰਨ ਕਾਰ ਅਹ ਨੁਕਸਾਨ ਨੇ। ਇੱਕ ਤਾਂ ਤੁਸੀਂ ਐਂ ਸਮਝ ਲਿਆ ਵੀ ਇਮਤਿਹਾਨ ਇੱਕ ਕਾਮਨ ਗੱਲ ਹੈ, ਇਹਦੇ 'ਚ ਕੋਈ ਸਪੈਸ਼ਲਿਟੀ ਨਹੀਂ ਹੈ। ਫਿਰ ਤੁਸੀਂ ਮੈਡੀਕਲ ਯੂਨੀਵਰਸਿਟੀਆਂ, ਇੰਜੀਨੀਅਰਿੰਗ ਯੂਨੀਵਰਸਿਟੀਆਂ ਕਾਹਦੇ ਬਾਰੇ ਖੋਲ੍ਹੀਆਂ ਨੇ? ਖੋਲ੍ਹੀਆਂ ਤਾਂ ਇਮਤਿਹਾਨਾਂ ਵਾਸਤੇ ਨੇ, ਹੋਰ ਪੜ੍ਹਾਈ ਪੜੂਈ ਤਾਂ ਉੱਥੇ ਕੋਈ ਹੁੰਦੀ ਨਹੀਂ, ਤੇ ਫਿਰ ਉਹਦੇ ਖਰਚੇ ਕਿਉਂ ਵਧਾਏ ਨੇ ਜੇ ਇੰਨੀ ਗੱਲ ਹੀ ਹੈ? ਸੋ ਉਹ ਜਿਹੜੇ ਪਹਿਲਾਂ ਇਮਤਿਹਾਨ ਲੈਂਦੇ ਸੀ ਉਹ ਜਾਂ ਤਾਂ ਸੀ ਬੀ ਐਸ ਈ ਲੈਂਦੀ ਸੀ, ਸੀ ਬੀ ਐਸ ਈ ਫਿਰ ਵੀ ਐਕਸਪਰਟ ਸੀ ਇਮਤਿਹਾਨ ਲੈਣ ਦੀ, ਤੇ ਜਿਹੜਾ ਹੁਣ ਜਾਂ ਸੂਬੇ ਲੈਂਦੇ ਸੀ।
ਡਾਕਟਰ ਸਾਹਿਬ, ਸੀਬੀਐਸਈ ਤੋਂ ਸੀਬੀਐਸਈ ਤੋਂ ਬਦਲਣ ਦਾ ਕਾਰਨ ਕੀ ਹੋ ਗਿਆ ਇਹਨਾਂ ਦਾ? ਕਿਉਂ ਸੀਬੀਆਈ ਤਾਂ ਠੀਕ ਠਾਕ ਪ੍ਰੀਖਿਆਵਾਂ ਲੈ ਰਹੀ ਸੀਗੀ, ਉਹ ਤੋਂ ਕਿਉਂ ਬਦਲਤਾ ਇਹਨਾਂ ਨੇ?
ਮੈਂ ਆਉਣਾ, ਮੈਂ ਮੈਂ ਆਉਣਾ।
ਤੇ ਦੂਜਾ ਸੀਗਾ ਵੀ ਸੂਬਿਆਂ ਦੇ ਆਪਦੇ ਸੀ, ਸੂਬਿਆਂ ਤੋਂ ਖੋਹਣਾ ਸੀ। ਉਹ ਸੂਬਿਆਂ ਤੋਂ ਖੋਹਣ ਵੇਲੇ ਦੋ ਹਜ਼ਾਰ ਤੇਰਾਂ ਚ ਸੁਪਰੀਮ ਕੋਰਟ ਨੇ ਦਖਲਅੰਦਾਜ਼ੀ ਕਰਕੇ ਰੋਕਤਾ ਸੀ। ਫਿਰ ਇਹਨਾਂ ਨੇ ਖੋਹਿਆ ਆ ਕੇ ਪੰਦਰਾਂ ਚ, ਸੋਲਾਂ ਚ। ਉਹ ਖੋਹਣ ਦਾ ਇੱਕੋ ਤਰੀਕਾ ਸੀ ਕਿ ਜੇ ਅਸੀਂ ਏਜੰਸੀ ਐਸਟੈਬਲਿਸ਼ ਕਰ ਰਹੇ ਹਾਂ, ਅਸੀਂ ਕੇਂਦਰੀਕਰਨ, ਸਾਰਿਆਂ ਦਾ ਇੱਕੋ ਤਰ੍ਹਾਂ ਦਾ ਇਮਤਿਹਾਨ ਹੋਊਗਾ, ਕਿਉਂਕਿ ਸੀ ਬੀ ਐਸ ਈ ਸਾਰੇ ਇਮਤਿਹਾਨ ਨਹੀਂ ਲੈਂਦੀ ਸੀ। ਜਿਵੇਂ ਨੈਟ ਹੈ ਉਹ ਯੂ ਜੀ ਸੀ ਲੈਂਦਾ ਸੀ, ਫਿਰ ਜਿਹੜੇ ਆਪਣੇ ਐਂਟਰੈਂਸ ਟੈਸਟ ਸੀਗੇ ਉਹ ਸੂਬੇ ਆਪਦਾ ਲੈਂਦੇ ਸੀ ਤੇ ਨਾਲ ਏਮਜ਼ ਵੱਖਰਾ ਲੈਂਦੀ ਸੀ, ਪਾਂਡੀਚੇਰੀ ਜਿਪਮਰ ਵੱਖਰਾ ਲੈਂਦੀ ਸੀ। ਉਸ ਤਰੀਕੇ ਨਾਲ ਇੰਜੀਨੀਅਰਿੰਗ ਦਾ ਜਿਵੇਂ ਬਿਟਸ ਪਿਲਾਨੀ ਵੱਖਰਾ ਲੈਂਦੀ ਸੀ, ਥਾਪਰ ਕਾਲਜ ਵਾਲੇ ਆਪਦਾ ਵੱਖਰਾ ਲੈਂਦੇ ਸੀ, ਪੰਜਾਬ ਯੂਨੀਵਰਸਿਟੀ ਆਪਦਾ ਵੱਖਰਾ ਲੈਂਦੀ ਸੀ। ਸੋ ਉਹਦੇ ਵਿੱਚ ਇਹਨਾਂ ਨੇ ਆਖਿਆ ਜੀ ਅਸੀਂ ਇੱਕ ਟੈਸਟ ਕਰਨਾ। ਹਾਲਾਂਕਿ ਇੱਕ ਟੈਸਟ ਆਪਣੇ ਆਪ 'ਚ ਹੀ ਗਲਤ ਹੈ ਪੂਰੇ ਦੇਸ਼ ਵਾਸਤੇ, ਕਿਉਂਕਿ ਦੇਸ਼ ਦੇ ਸਿਲੇਬਸ, ਦੇਸ਼ ਦੀਆਂ ਲੋੜਾਂ, ਦੇਸ਼ ਦੇ ਬੋਰਡ, ਦੇਸ਼ ਦੀ ਭਾਸ਼ਾ, ਇਹ ਸਾਰਾ ਕੁਝ ਵੱਖਰਾ ਹੈ। ਖਾਸ ਕਰਕੇ ਡਾਕਟਰੀ ਤਾਂ ਸਿਹਤ ਸੇਵਾਵਾਂ ਦੀ ਲੋੜ ਹੈ। ਉਹ ਜਿਹੜੇ ਸਿਹਤ ਸੇਵਾਵਾਂ ਨੇ ਉਹ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ। ਹੁਣ ਆਦੀਵਾਸੀ ਏਰੀਏ 'ਚ ਕੋਈ ਹੋਰ ਤਰ੍ਹਾਂ ਦੀਆਂ ਸਿਹਤ ਸੇਵਾਵਾਂ ਰਹਿਣਗੀਆਂ, ਐਲੋਪੈਥੀ ਦੀਆਂ ਵੀ ਸਹੂਲਤਾਂ ਵੀ ਹੋਰ ਤਰ੍ਹਾਂ ਦੀਆਂ ਹੋਣਗੀਆਂ, ਤੇ ਜਿਹੜਾ ਬਹੁਤ ਐਡਵਾਂਸ ਸੂਬਾ ਉਹਦੇ 'ਚ ਬਹੁਤ ਜ਼ਿਆਦਾ ਹੋਣਗੀਆਂ, ਵੱਡੇ ਮੈਟਰੋਪੋਲ ਸ਼ਹਿਰ 'ਚ ਕੋਈ ਹੋਰ ਤਰ੍ਹਾਂ ਦੀਆਂ ਹੋਣਗੀਆਂ। ਜੇ ਦਿੱਲੀ ਦੇ ਮੈਡੀਕਲ ਕਾਲਜ ਨੂੰ ਅਸੀਂ ਏਮਜ਼ ਨੂੰ ਕੰਪੇਅਰ ਕਰਾਂਗੇ ਤੇ ਫਿਰ ਕਿਸੇ ਮਤਲਬ ਮਸਤੂਆਣਾ ਦਾ ਮੈਡੀਕਲ ਕਾਲਜ ਨਹੀਂ ਨਾ ਉਹਦਾ ਮੁਕਾਬਲਾ ਕਰੇਗਾ। ਸੋ ਇਹ ਗੱਲ ਨੂੰ ਸਮਝਣ ਦੀ ਲੋੜ ਸੀ ਵੀ ਟੈਸਟ ਜਿਹੜਾ ਹੈ ਉਹ ਸੂਬਿਆਂ ਨੂੰ ਰਹਿਣ ਦਿਓ, ਵੱਡੀਆਂ ਇੰਸਟੀਟਿਊਸ਼ਨ ਆਪਦਾ ਪੱਧਰ ਰੱਖਦੀਆਂ ਨੇ। ਪੀਜੀ ਆਪਦਾ ਟੈਸਟ ਲੈਂਦੀ ਸੀ, ਉਹ ਪੋਸਟ ਗ੍ਰੈਜੂਏਟ ਖੈਰ ਐਮ ਬੀ ਬੀ ਦਾ ਹੈ ਨਹੀਂ ਸੀ ਉੱਥੇ, ਪਰ ਪੀਜੀ ਤਾਂ ਲੈਂਦੀ ਸੀ, ਏਮਜ਼ ਆਪਦਾ ਲੈਂਦੀ ਸੀ। ਹਾਲਾਂਕਿ ਕੱਪੜੇ ਉੱਥੇ ਵੀ ਬਹੁਤ ਵਾਰੀ ਹੁੰਦੇ ਸੀ ਪਰ ਉਹ ਬਹੁਤ ਘੱਟ ਸੀਗੇ। ਜਿਹੜਾ ਇਹ ਹੈ ਆਪਣਾ ਏ ਆਈ ਟ੍ਰਿਪਲ ਈ ਤੇ A I P M T C B S E ਲੈਂਦੀ ਸੀ, ਉਹਦੇ 'ਚ ਵੀ ਕੱਪੜੇ ਹੁੰਦੇ ਸੀ ਪਰ ਏਡੇ ਵੱਡੇ ਨਹੀਂ ਹੁੰਦੇ ਸੀ ਜੋ nta ਚ ਹੈ। nta ਨੇ ਸਾਰੇ ਟੈਸਟ ਕਿਤਾਬ ਦੇ ਕੋਲ ਲੈ ਲਏ। ਤੇ ਦੂਜੀ ਗੱਲ, ਉਹ ਇੰਨੇ ਟੈਸਟ ਕੰਡਕਟ ਕਰਨ ਦੇ ਵਾਸਤੇ ਉਹਦਾ ਉਹ ਦੋਵੇਂ ਦਫ਼ਤਰੀ ਕਾਗਜ਼ੀ ਕਾਰਵਾਈ ਬਣ ਗਈ। ਉਹਦੇ 'ਚ ਗਾਂਹ ਪੋਲੀਟੀਕਲ ਅਪਾਇੰਟੀ ਹੋ ਕੇ ਚੇਅਰਮੈਨ ਪੋਲੀਟੀਕਲ ਹੈ, ਉਹ ਹਰ ਪਾਸੇ ਉਹੀ ਰਿਹਾ, ਉਹਦੀ ਜ਼ਿੰਮੇਵਾਰੀ ਕੋਈ ਤੈਅ ਨਹੀਂ ਕਰ ਰਿਹਾ। ਉਹ ਛੱਤੀਸਗੜ੍ਹ 'ਚ ਯੂਪੀਐਸਸੀ ਪੀਪੀਐਸਸੀ ਦਾ ਵੀ ਰਿਹਾ। ਸੋ ਜੇ ਤੁਸੀਂ ਹਰ ਜਗ੍ਹਾ ਦੇ ਉੱਤੇ ਪੀਪੀਐਸਸੀ ਦਾ ਕਿਸੇ ਸੰਸਥਾ ਦੇ ਹੈ, ਉਹ ਕਿਸੇ ਨਾ ਕਿਸੇ ਸੰਸਥਾ ਦੇ ਉੱਤੇ ਮੁਖੀ ਹੁੰਦਾ ਹੈ। ਉਹ ਏਬੀਵੀਪੀ ਦਾ ਬੰਦਾ ਪੁਰਾਣਾ ਬੀਜੇਪੀ ਦਾ, ਉਹਨੂੰ ਤੁਸੀਂ ਜੇ ਹਰ ਜਗ੍ਹਾ ਤੇ ਲਾਓਗੇ ਉਹ ਫਿਰ ਪ੍ਰੈਸ਼ਰ, ਉਹਨੂੰ ਵੀ ਕੁਝ ਨਹੀਂ ਕਿਹਾ, ਬੀਜੀ ਨੂੰ ਹਟਾਤਾ। ਸੋ ਮੈਨੂੰ ਐਂ ਲੱਗਦਾ ਵੀ ਪੋਲੀਟੀਕਲ ਜਿਹੜਾ ਉਹਨਾਂ ਨੇ ਸਟੈਂਡ ਲਿਆ ਹੈ ਆਪੋਜੀਸ਼ਨ, ਉਹ ਠੀਕ ਲਿਆ। ਸਰਕਾਰ ਇੱਥੇ ਜ਼ਿਆਦਤੀ ਕਰ ਰਹੀ ਹੈ ਤੇ ਹੁਣ ਹੀ ਉਹਨੇ ਆਪਦੇ ਤੇਵਰ ਦਿਖਾਣੇ ਸ਼ੁਰੂ ਕਰਤੇ ਵੀ ਅਸੀਂ ਤੁਹਾਡੀ ਗੱਲ ਨਹੀਂ ਸੁਣਦੇ, ਕਿਉਂਕਿ ਜਿਹੜਾ ਸਦਨ ਨੂੰ ਐਡਜਰਨ ਕਰਨਾ ਹੈ, ਜਿਹੜਾ ਉਹ ਟੈਂਪਰੇਰੀ ਐਡਜਰਨ ਕਰਨਾ ਹੈ ਕੁਝ ਮਿੰਟਾਂ ਵਾਸਤੇ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਉਹ ਜਵਾਬ ਦੇਣ ਨੂੰ ਇੱਕ ਜਿਹੜਾ ਵੱਡਾ ਸਵਾਲ ਹੈ ਨੀਟ ਦੇ ਵਿੱਚ ਦੇਖਣ ਦੀ ਲੋੜ ਹੈ ਕਿ ਜੇ ਤੁਸੀਂ ਮੰਨ ਲਿਆ, ਤੁਸੀਂ ਕਹਿੰਦੇ ਅਸੀਂ ਤਾਂ ਪੰਦਰਾਂ ਸੌ ਤਰੇਹਠ ਦਾ ਵੱਖਰਾ ਲੈ ਲਿਆ ਟੈਸਟ, ਭਾਈ ਜਿਨ੍ਹਾਂ ਨੂੰ ਤੁਸੀਂ ਚਾਰ ਚਾਰ ਨੰਬਰ ਫਾਲਤੂ ਦੇ ਕੇ ਸਵਾਲ ਨੂੰ ਹੀ ਗਲਤ ਕਹਿ ਕੇ ਦੋ ਧੱਕੇ ਨਾਲ ਹੀ ਚੁਤਾਲੀ ਬੱਚੇ ਸੱਤ ਸੌ ਵੀਹ ਤੇ ਲਿਆਂਦੇ, ਉਹ ਸੌਦੇਬਾਜ਼ੀ ਤੋਂ ਬਗੈਰ ਨਹੀਂ ਹੋ ਸਕਦਾ। ਕਿਉਂਕਿ ਜਿਹੜੀ ਕਿਤਾਬ ਅਠਾਰਾਂ ਚ ਛਪੀ ਉਹ ਤੋਂ ਪੁਰਾਣੀ ਕਿਤਾਬ ਦੇਖਦੇ ਹੋ। ਐਂ ਤਾਂ ਤੁਸੀਂ ਕਹੋਗੇ ਅਸੀਂ ਪੁਰਾਣੇ ਜ਼ਮਾਨੇ ਦੀ ਕਿਤਾਬ ਦੇਖਾਂਗੇ, ਅੱਜ ਤੋਂ ਸੌ ਸਾਲ ਪਹਿਲਾਂ ਦੇਖਾਂਗੇ।
ਤੁਸੀਂ ਜਿਹੜੀ ਕਿਤਾਬ ਚੱਲਦੀ ਹੈ, ਸੀਬੀਐਸਈ ਵੱਲੋਂ ਪ੍ਰਿੰਟਡ ਹੈ, ਅੱਜ ਤੱਕ ਚੱਲਦੀ ਹੈ, ਪੁਰਾਣੀ ਦਾ ਕੀ ਮਤਲਬ ਉਹਦੇ ਚ? ਐਂ ਤਾਂ ਹਰੇਕ ਉੱਠ ਕੇ ਕਹਿੰਦਾ ਜੀ ਫਲਾਣੀ ਕਿਤਾਬ ਚ ਆਹ ਲਿਖਿਆ। ਸੋ ਇਸ ਕਰਕੇ ਇਹ ਗਲਤ ਆ ਉਹਨਾਂ ਦਾ। ਜਦੋਂ ਉਹਨੇ ਕਿਹਾ ਅਸੀਂ ਸੀਬੀਐਸਈ ਦੀ ਕਿਤਾਬ ਦੇਖਾਂਗੇ ਤਾਂ ਮਤਲਬ ਸੀਬੀਐਸਈ ਦਾ ਲੇਟੈਸਟ ਐਡੀਸ਼ਨ। ਇਹ ਨਹੀਂ ਹੁੰਦਾ ਵੀ ਸੀਬੀਐਸਈ ਦੀ ਕੋਈ ਦਸ ਸਾਲ ਪੁਰਾਣੀ ਕਿਤਾਬ ਹੈ ਜਿਹੜੀ ਉਹਨੂੰ ਲੈ ਕੇ ਕਹਿ ਦੇਣਗੇ। ਸੋ ਉਹ ਨੰਬਰ ਗਲਤ ਦੇ ਕੇ ਇੰਨੀ ਜ਼ਿਆਦਾ ਮੈਰਿਟ ਵਧਾਈ ਹੈ। ਤੇ ਉਹ ਉਹ ਦੂਜਾ ਪੇਪਰ ਲੀਕ, ਪੇਪਰ ਲੀਕ ਨਾਲ ਜਿਹੜਾ ਪੇਪਰ ਲੀਕ ਇੱਕ ਜਗ੍ਹਾ 'ਚ, ਅੱਜ ਕੱਲ੍ਹ ਤਾਂ ਟੈਕਨੋਲੋਜੀ ਦਾ ਜ਼ਮਾਨਾ ਹੈ, ਸਾਰੇ ਪਾਸੇ ਜਾਂਦਾ। ਹਾਲਾਂਕਿ ਉਹ ਗੋਦਰ ਸੈਂਟਰ ਫਿਕਸ ਹੋਇਆ ਸੀ, ਹਰਿਆਣੇ 'ਚ ਪੇਪਰ ਲੀਕ ਹੋਇਆ, ਇਹ 'ਚ ਬਿਹਾਰ 'ਚ ਹੋਇਆ, ਰਾਜਸਥਾਨ 'ਚ ਹੋਇਆ, ਇਹੀ ਝਗੜੇ ਹੋਏ ਨੇ। ਸੋ ਥਾਂ ਥਾਂ ਦੇ ਉੱਤੇ ਪੇਪਰ ਲੀਕ ਦੀਆਂ ਉਦਾਹਰਨਾਂ ਮਿਲ ਰਹੀਆਂ ਨੇ। ਹੁਣ ਇਹਨਾਂ ਦੀ ਸਕੀਮ ਕੀ ਹੈ? ਇਹ ਪੋਲੀਟੀਕਲ, ਬਲਕਿ ਨੀਟ ਦਾ ਮਸਲਾ ਹੱਲ ਕਰਨ ਦੀ ਬਜਾਏ, ਸਟੂਡੈਂਟਸ ਦਾ ਮਸਲਾ ਹੱਲ ਕਰਨ ਦੀ ਬਜਾਏ ਲੋਕਾਂ ਦੀ ਸਿਹਤ ਨਾਲ ਇੱਕ ਜੰਮੂ ਸਾਹਿਬ ਇਹ ਦੇਖਣਾ ਚਾਹੀਦਾ ਹੈ। ਇਹ ਜਿਹੜੇ ਜ਼ੀਰੋ ਪਰਸੈਂਟ ਵਾਲੇ ਡਾਕਟਰ ਬਣਨਗੇ, ਉਹ ਤਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ। ਪੰਜਾਹ ਪਰਸੈਂਟੇਜ ਕਰਤਾ, ਪੰਜਾਹ ਪਰਸੈਂਟ ਦੀ ਬਜਾਏ ਉਹ ਉਹ ਜਮਾਂ ਹੀ ਜਿਹੜੇ ਦੋ ਪਰਸੈਂਟ, ਚਾਰ ਪਰਸੈਂਟ, ਪੰਜ ਪਰਸੈਂਟ ਵਾਲੇ ਉਹ ਕਰੋੜਾਂ ਰੁਪਈਆ ਦੇ ਕੇ ਡਾਕਟਰ ਬਣ ਜਾਂਦੇ, ਜਿਨ੍ਹਾਂ ਨੂੰ ਨਾ ਫਿਜ਼ਿਕਸ ਆਉਂਦੀ ਹੈ, ਨਾ ਕੈਮਿਸਟਰੀ ਆਉਂਦੀ ਹੈ, ਨਾ ਬਾਇਓਲੋਜੀ ਆਉਂਦੀ ਹੈ।
ਬਿਲਕੁਲ।
ਸੋ ਇਹ ਵੱਡਾ ਘਪਲਾ ਹੈ। ਸੋ ਹੁਣ ਇਹਦੇ ਵਿੱਚ ਜਿਹੜਾ ਹੈ ਇਹ ਪੋਲੀਟੀਕਲ ਫੈਸਲੇ ਨੇ। ਸੇ ਜੇ ਪੋਲੀਟੀਕਲ ਫੈਸਲਾ ਹੈ ਤਾਂ ਆਪੋਜੀਸ਼ਨ ਨੂੰ ਲੜਨਾ ਬਣਦਾ ਹੈ ਤੇ ਆਪੋਜੀਸ਼ਨ ਕਾਫੀ ਤਕੜੀ ਵੀ ਹੈ। ਉਹਦੇ ਚ ਇੱਕ ਤਾਂ ਇਹ ਆਪੋਜੀਸ਼ਨ ਦੀ ਮੰਗ ਇਹੀ ਹੋਣੀ ਚਾਹੀਦੀ ਹੈ ਵੀ ਇਹ ਕੇਂਦਰੀਕਰਨ ਛੱਡੋ, ਇਹ ਸਾਰੇ ਸੂਬੇ ਆਪਦਾ ਆਪਦਾ ਟੈਸਟ ਲੈਣ। ਆਲਰੇਡੀ ਕੇਰਲਾ ਨੇ ਤੇ ਤਾਮਿਲਨਾਡੂ ਨੇ ਕਿਹਾ ਕਿ ਅਸੀਂ ਤਾਂ ਆਪਦਾ ਆਪੇ ਲਵਾਂਗੇ, ਉਹਨਾਂ ਦਾ ਕੇਸ ਚੱਲ ਰਿਹਾ। ਸੋ ਇੱਕ ਤਾਂ ਇਹ ਟੈਸਟ ਆਪਦਾ ਆਪਦਾ ਸੂਬਿਆਂ ਨੂੰ ਲੈਣਾ ਚਾਹੀਦਾ। ਕੇਂਦਰ ਦੇ ਕੋਲੇ ਪੰਦਰਾਂ ਪਰਸੈਂਟ ਸੀਟਾਂ ਨੇ, ਉਹ ਆਪਦਾ ਸੀਬੀਐਸਈ ਲੈ ਲਿਆ ਕਰੇ ਤੇ ਉਹਦੇ ਜਿਹੜੇ ਆ ਜਾਣ ਆ ਜਾਣ। ਇਹ ਟੈਸਟ ਕੈਂਸਲ ਕਰੇ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਬਾਕੀ ਸਾਰਾ ਇਹ ਟੈਸਟ ਨੂੰ ਇਹ ਰੱਖ ਤਾਂ ਰਹੇ ਨੇ ਕਿਉਂਕਿ ਜਿਹੜਾ ਨੈਟ ਉਹਦਾ ਇਮਤਿਹਾਨ ਨਿਕਲੇ ਤਾਂ ਟੈਸਟ ਉਹ ਕੈਂਸਲ ਕਰਿਆ, ਉਹ ਕੈਂਸਲ ਕਰਨ ਦਾ ਕਾਰਨ ਕੀ ਹੈ ਵੀ ਉਹਦੀ ਕਿਸੇ ਨੌਕਰੀ ਮਿਲਣੀ ਤਾਂ ਹੈ ਨਹੀਂ, ਉਹ ਤਾਂ ਨੌਕਰੀ ਵਾਸਤੇ ਪਾਤਰ ਬਣਦੇ ਨੇ, ਪਤਾ ਨਹੀਂ ਕਦ ਨੌਕਰੀ ਨਿਕਲੂ ਨਹੀਂ ਨਿਕਲੂ, ਮਿਲੂ ਨਹੀਂ ਮਿਲੂ। ਉਹਦੇ ਵਿੱਚ ਜ਼ਿਆਦਾ ਪੈਸਾ ਨਹੀਂ ਚੱਲਦਾ, ਉਹ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਹੀ ਚੱਲਦਾ। ਇੱਥੇ ਚੱਲਦਾ ਲੱਖਾਂ ਰੁਪਈਆ, ਤੀਹ ਲੱਖ, ਪੈਂਤੀ ਲੱਖ, ਚਾਲੀ ਲੱਖ। ਤੇ ਉਹ ਇਹ ਸੈਂਕੜੇ ਕਰੋੜਾਂ ਦਾ ਬਿਜ਼ਨਸ ਹੈ, ਇਹ ਦੋ ਨੰਬਰ ਦਾ ਕੰਮ ਹੋਇਆ ਇੱਥੇ। ਤੇ ਉਹ ਇੰਨਾ ਦੋ ਨੰਬਰ ਦਾ ਕੰਮ ਹੈ, ਜੇ ਸਰਕਾਰ ਉਹਦੇ ਚ ਸਰਕਾਰ ਦਾ ਕੋਈ ਬੰਦਾ ਇਨਵੋਲਵ ਨਹੀਂ, ਕਿਉਂਕਿ ਜਿਹੜਾ ਮੰਤਰੀ ਹੋਣਾ ਉਹੀ ਪਹਿਲਾ ਮੰਤਰੀ ਸੀ ਸਿੱਖਿਆ ਦਾ, ਔਰ ਜੇ ਵੀ ਉਹ ਸਿੱਖਿਆ ਮਹਿਕਮੇ ਨੂੰ ਰੱਖਿਆ।
ਹਾਂਜੀ, ਧਰਮਿੰਦਰ ਪ੍ਰਧਾਨ ਨੇ।
ਹਾਂ, ਧਰਮਿੰਦਰ ਪ੍ਰਧਾਨ ਹੀ ਉਹੀ ਪਹਿਲਾਂ ਸੀਗੇ ਤੇ ਉਹਨਾਂ ਦੇ ਹੁੰਦੇ ਜਿਹੜਾ ਕੁਛ ਇਹ ਹੋਇਆ ਉਹ ਉਹਨੂੰ ਡਿਫੈਂਡ ਕਰੀ ਜਾ ਰਹੇ ਨੇ।
ਹਾਂਜੀ ਹਾਂਜੀ।
ਪਹਿਲਾਂ ਕਹਤਾ ਨਹੀਂ ਹੋਇਆ ਹੀ ਨਹੀਂ ਲੀਕ, ਇਹ ਕਹਿੰਦੇ ਹਾਂ ਥੋੜਾ ਹੋਇਆ। ਇਹ ਧਰਮਿੰਦਰ ਪ੍ਰਧਾਨ ਇਹ ਕਹਿ ਰਹੇ ਨੇ ਕਿ ਨੈਟ ਦਾ ਸਾਨੂੰ ਪਤਾ ਲੱਗ ਗਿਆ ਕਿ ਪੇਪਰ ਲੀਕ ਹੋਇਆ, ਸਾਨੂੰ ਸੂਚਨਾ ਮਿਲੀ ਸੀ, ਇਸ ਕਰਕੇ ਅਸੀਂ ਇਮਤਿਹਾਨ ਕੈਂਸਲ ਕਰਤਾ ਉਹ ਜਿਹੜਾ ਹੋਇਆ ਹੋਇਆ ਸੀ। ਤੇ ਫਿਰ ਭਾਈ ਤੁਸੀਂ ਇਹ ਨੀਟ ਦਾ ਕਿਉਂ ਨਹੀਂ ਕੈਂਸਲ ਕਰਦੇ? ਇਹ ਤਾਂ ਸੂਚਨਾ ਛੱਡੋ, ਹੁਣ ਤਾਂ ਸਭ ਦੇ ਸਾਹਮਣੇ ਆ ਗਈ ਗੱਲ। ਇਹ ਤਾਂ ਨਹੀਂ ਕੈਂਸਲ ਹੋ ਰਿਹਾ ਵੀ ਇਹਦੇ ਸੈਂਕੜੇ ਕਰੋੜਾਂ ਦਾ ਸੌਦਾ ਹੈ।
ਉਹਦੇ 'ਚ ਥੋੜ੍ਹਾ ਸੀ, ਉਹਨੂੰ ਕੈਂਸਲ ਕਰ ਦਿਓ, ਨਾਲੇ ਆਪਦੀ ਬੱਲੇ ਬੱਲੇ। ਇਹਨੂੰ ਕੈਂਸਲ ਕਰਨਾ ਬਣਦਾ, ਇਹ ਬਿਲਕੁਲ ਨਜਾਇਜ਼ ਹੋਈ ਹੋਈ ਹੈ, ਕੈਂਸਲ ਕਰਕੇ ਦੁਬਾਰਾ ਟੈਸਟ ਕਰਨਾ ਬਣਦਾ ਤੇ ਨੀਟ ਨੂੰ ਡਿਸਬੈਂਡ ਕਰਕੇ, ਨੀਟ ਨੂੰ ਖਤਮ ਕਰਕੇ ਇਹ ਜਿਹੜੇ ਵੱਖਰੇ ਵੱਖਰੇ ਮਹਿਕਮੇ ਆਪਦਾ ਆਪਦਾ ਟੈਸਟ ਲੈਂਦੇ ਸੀ ਉਹਨਾਂ ਕੋਲ ਦੇਣਾ ਚਾਹੀਦਾ ਤੇ ਸੂਬਿਆਂ ਨੂੰ ਆਪਦਾ ਅਧਿਕਾਰ ਦੇਣਾ ਚਾਹੀਦਾ ਕਿ ਉਹ ਕਰ ਲੈਣ, ਕਿਉਂਕਿ ਇਹ ਜਿਹੜੀ ਸਿਹਤ ਹੈ ਇਹ ਸੂਬੇ ਦੀ ਸੂਚੀ ਤੇ ਹੈ। ਜਿਹੜਾ ਡਾਕਟਰ ਬਣਨਾ ਉਹ ਸਿਹਤ ਵਾਸਤੇ ਬਣਨਾ, ਤੇ ਜੇ ਡਾਕਟਰ ਨਰਸਾਂ ਉਹ ਕੇਂਦਰੀ, ਕਿਉਂਕਿ ਐਜੂਕੇਸ਼ਨ ਦੇ ਨਾਲ ਮੈਡੀਕਲ ਐਜੂਕੇਸ਼ਨ ਕੋ ਸਹੂਲਤ ਵਿੱਚ, ਤੇ ਕਹਿੰਦੇ ਜੀ ਮੈਡੀਕਲ ਐਜੂਕੇਸ਼ਨ ਕਿਉਂਕਿ ਕੇਂਦਰੀ ਸੂਚੀ 'ਤੇ ਹੈ, ਸੌਰੀ ਸਾਂਝੀ ਸੂਚੀ 'ਤੇ ਹੈ, ਅਸੀਂ ਬਣਾਵਾਂਗੇ ਕਾਨੂੰਨ। ਭਾਈ ਉੱਥੇ ਵੀ ਤਾਂ ਸੂਬੇ ਕਾਨੂੰਨ ਬਣਾ ਹੀ ਸਕਦੇ ਨੇ, ਤੁਸੀਂ ਸੂਬਿਆਂ ਨੂੰ ਛੱਡ ਦਿਓ ਵੀ ਚਲੋ ਤੁਸੀਂ ਆਪੇ ਬਣਾ ਲਓ। ਕਿਉਂਕਿ ਮੈਂ ਇਹ ਜਦ ਇਹਨਾਂ ਨੇ ਕਾਨੂੰਨ ਨਹੀਂ ਬਣਾਏ ਸੀ, ਇੱਕ ਲਾਈਨ ਕਹਿੰਦਾ ਫਿਰ ਕਰ ਸੁਣਦਾ, ਨਹੀਂ ਬਣਾਏ ਸੀ, ਪੀਜੀ ਦੇ ਵਿੱਚ ਰਿਜ਼ਰਵੇਸ਼ਨ ਦਾ ਮਾਮਲਾ ਸੀ, ਅਸੀਂ ਰਿਜ਼ਰਵੇਸ਼ਨ ਸ਼ੁਰੂ ਕਰੀ ਸੀ ਤੇ ਉਹ ਅਸੀਂ ਸੁਪਰੀਮ ਕੋਰਟ ਜਿੱਤੇ ਸੀ ਇਸ ਗੱਲ ਦੇ ਉੱਤੇ ਕਿ ਜੀ ਜੇ ਕੇਂਦਰ ਨੇ ਨਹੀਂ ਬਣਾਇਆ ਅਸੀਂ ਬਣਾ ਸਕਦੇ ਕਾਨੂੰਨ।
ਹਾਂਜੀ।
ਸੋ ਕੇਂਦਰ ਨੂੰ ਕਾਨੂੰਨ ਬਣਾਉਣ ਦੀ ਇਸ ਤੇ ਲੋੜ ਕੀ ਹੈ? ਟੈਸਟ ਦੇ ਉੱਤੇ ਖਾਸ ਕਰਕੇ ਟੈਸਟ ਆਪਦੇ ਟੈਸਟ ਦਾ ਬਣਾ ਲਏ ਉਹ। ਸੋ ਇਹਦਾ ਹੱਲ ਇਹੀ ਹੈ, ਕੈਂਸਲ, ਸੂਬਿਆਂ ਨੂੰ ਅਧਿਕਾਰ ਦੇਣਾ ਤੇ ਦੁਬਾਰਾ ਨੀਟ ਕਰਨਾ ਤੇ nta ਨੂੰ ਬੈਨ ਕਰਨਾ, ਡਿਸਬੈਂਡ ਕਰਨਾ, ਯਾਨੀ ਕਿ ਤੋੜਨਾ, ਇਹਨੂੰ ਖਤਮ ਕਰਨਾ ਚਾਹੀਦਾ nta ਨੂੰ। nta ਕੋਈ ਹੱਲ ਨਹੀਂ ਹੈ, nta ਜਿਉਂ-ਜਿਉਂ ਦਵਾ ਕੀ ਤਿਉਂ ਤਿਉਂ ਮਰਜ਼ ਬੜਤਾ ਵਾਲੀ ਗੱਲ ਹੋਈ ਹੈ। ਹਾਂਜੀ, ਹੁਣ ਤੁਸੀਂ
ਡਾਕਟਰ ਸਾਹਿਬ, ਗੱਲ ਇਹ ਵੀ ਲੱਖਾਂ ਵਿਦਿਆਰਥੀ ਨੇ ਤੇ ਜੇ ਉਹਨਾਂ ਨਾਲ ਜੁੜੇ ਕਰੋੜਾਂ ਪਰਿਵਾਰ ਬਣ ਜਾਂਦੇ ਆ, ਤੇ ਸਰਕਾਰ ਨੂੰ ਉਹਨਾਂ ਦੇ ਭਵਿੱਖ ਦੀ ਭੋਰਾ ਭਰ ਰਤੀ ਭਰ ਵੀ ਚਿੰਤਾ ਨਹੀਂ ਗੀ ਵੀ ਸਾਡੇ ਜਿਹੜਾ ਯੂਥ ਹੈ ਉਹਦਾ ਫਿਊਚਰ ਕੀ ਬਣੇਗਾ।
ਜੀ। ਹਾਂਜੀ,
ਭਾਵੇਂ ਕਿ ਰੁਜ਼ਗਾਰ ਨਾ ਮਿਲਣ ਕਰਕੇ ਬਹੁਤ ਸਾਰੇ ਲੋਕ ਨਿਰਾਸ਼ ਨੇ, ਜੋ ਨੌਜਵਾਨਾਂ ਦੇ ਸਾਹਮਣੇ ਭਵਿੱਖ ਅੰਧੇਰਾ ਹੈ, ਪਰ ਜਿਹੜੇ ਡਾਕਟਰ ਹੈ ਇਹਨਾਂ ਦਾ ਭਵਿੱਖ ਦਾ ਥੋੜਾ ਬਿਹਤਰ ਹੈਗਾ, ਇਹਨਾਂ ਨੇ ਦਾ ਜਾਂ ਸਰਕਾਰੀ ਨੌਕਰੀ ਮਿਲ ਜੂ ਜਾਂ ਆਪਣੀ ਦੁਕਾਨ ਖੋਲ੍ਹ ਲੈਣਗੇ। ਇਹਨਾਂ ਬਾਰੇ ਸਰਕਾਰ ਚਿੰਤਤ ਹੀ ਨਹੀਂ।
ਨਹੀਂ ਨਹੀਂ ਸਰਕਾਰ ਨੇ ਜੇ ਸਰਕਾਰ ਸਰਕਾਰ ਇਹਨਾਂ ਤੋਂ ਵੀ ਅੱਗੇ, ਇੱਕ ਤਾਂ ਯੂਥ ਦਾ ਕੈਰੀਅਰ ਹੈ, ਦੂਜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ, ਜਿਹੜੇ ਤੁਸੀਂ ਨਕਲ ਮਾਰ ਕੇ ਵਾਲੇ ਮੁੰਨਾ ਭਾਈ ਨੂੰ ਡਾਕਟਰ ਬਣਾਓਗੇ। ਉਹ ਮੁੰਨਾ ਭਾਈ ਡਾਕਟਰ ਐਵੇਂ ਥੋੜ੍ਹਾ ਫਿਲਮ ਬਣੀ ਹੋਈ ਸੀ, ਉਹ ਮੁੰਨਾ ਭਾਈ ਉਹ ਵੀ ਤਾਂ ਹੀ ਟੈਸਟ ਦੇ ਕੇ ਬੈਠ ਕੇ ਹੋਇਆ ਸੀ ਨਾ, ਦਿਖਾਇਆ ਉਹਨੇ।
ਹਾਂਜੀ ਹਾਂਜੀ। ਹਾਂ, ਫਿਲਮ ਬਕਾਇਦਾ ਬਣੀ ਸੀਗੀ ਸੰਜੇ ਦੱਤ ਦੀ।
ਹਾਂ, ਸੋ ਸੰਜੇ ਦੱਤ ਦੀ। ਸੋ ਮੁੰਨਾ ਭਾਈ ਡਾਕਟਰ ਬਣ ਗਏ, ਨਵਾਂ ਮੁੰਨਾ ਭਾਈ ਦਾ ਨਵਾਂ ਫਾਰਮੂਲਾ ਕੇਂਦਰ ਨੇ ਕੱਢਿਆ। ਕੇਂਦਰ ਮੈਨੂੰ ਨਹੀਂ ਲੱਗਦਾ ਵੀ ਉਹ ਕੰਸਰਨਡ ਹੈ ਇਸ ਦੇ ਉੱਤੇ, ਕਿਉਂਕਿ ਜਿਹੜਾ ਬੰਦਾ ਕੰਸਰਨ ਹੁੰਦਾ ਨਾ ਉਹਦਾ ਇਮੀਡੀਏਟ ਕਹਿੰਦਾ ਯਾਰ ਇਹ ਵੱਡਾ ਘਪਲਾ ਹੋ ਗਿਆ, ਇਹਨੂੰ ਆਪਾਂ ਕੈਂਸਲ ਕਰਦੇ ਹਾਂ ਬਸ, ਆਪਾਂ ਨਹੀਂ ਨਹੀਂ ਇਹੀ ਉਹ ਸਟੈਂਡ ਜਾਣ ਕੇ ਲੈ ਰਹੇ ਨੇ, ਕਿਉਂਕਿ ਉਹਦੇ ਕਰੋੜਾਂ ਰੁਪਏ ਦਾ ਸੌਦਾ ਤੇ ਬਾਕੀ ਉਹਨਾਂ ਦਾ ਸੇ ਲੋਕਾਂ ਨਾਲ ਕੋਈ ਕੰਸਰਨ ਨਹੀਂ। ਜਿਹੜਾ ਤੁਸੀਂ ਕਹਿੰਦੇ ਹੋ ਤੇਈ ਲੱਖ ਬੱਚਾ ਅਪੀਅਰ ਹੋਇਆ, ਤੇਈ ਲੱਖ ਤੇਤੀ ਹਜ਼ਾਰ ਦੋ ਸੌ ਸਤਾਨਵੇਂ, ਜੇ ਤੇਈ ਲੱਖ ਬੱਚਾ ਅਪੀਅਰ ਹੋਇਆ, ਇੱਕ ਇੱਕ ਪਰਿਵਾਰ ਦੇ ਚਾਰ ਚਾਰ ਜੀ ਲਾ ਲਓ, ਪੰਜ ਪੰਜ, ਤਾਂ ਵੀ ਇੱਕ ਕਰੋੜ ਦੀ ਆਬਾਦੀ ਹੋ ਗਈ।
ਹਾਂਜੀ।
ਇੱਕ ਕਰੋੜ ਦੀ ਆਬਾਦੀ ਗਾਹਾਂ ਉਹਨਾਂ ਰਿਸ਼ਤੇਦਾਰ ਹੋਰ ਸਾਰੇ ਅਸੀਂ ਦੇਖੇ ਜੇ ਇਫੈਕਟ ਹੋਣਗੇ, ਪੰਜ ਸੱਤ ਕਰੋੜ ਦੀ ਆਬਾਦੀ ਨੂੰ ਕੱਲੇ ਕੱਲੇ ਨੀਟ ਨੇ, ਯੂਜੀ ਨੇ, ਫਿਰ ਨੀਟ ਪੀਜੀ ਹੈ, ਉਹਦੇ 'ਚ ਦੋ ਢਾਈ ਲੱਖ ਬੱਚਾ ਅਪੀਅਰ ਹੁੰਦਾ, ਫਿਰ ਨੈਟ ਹੈ, ਉਹਦੇ 'ਚ ਦਸ ਲੱਖ ਬੱਚਾ ਅਪੀਅਰ ਹੁੰਦਾ, ਫਿਰ ਹੋਰ ਟੈਸਟ ਨੇ ਜਿੰਨਾ ਦਸ ਦਸ ਬਾਰਾਂ ਬਾਰਾਂ ਲੱਖ ਅਪੀਅਰ ਹੁੰਦਾ। ਸੋ ਬਹੁਤ ਜ਼ਿਆਦਾ ਬੱਚਾ, ਤਕਰੀਬਨ ਇੱਕ ਕਰੋੜ ਬੱਚਾ ਇਮਤਿਹਾਨ ਦਿੰਦਾ, ਡੇਢ ਕਰੋੜ ਹਰ ਸਾਲ। ਉਹਦੇ ਤੁਸੀਂ ਲਾਓ ਵੀ ਕਿੰਨੇ ਪਰਿਵਾਰ ਤੇ ਕਿੰਨਾ ਹੋਊਗਾ, ਔਰ ਪੂਰੇ ਸਮਾਜ ਨੂੰ ਕਿਵੇਂ ਖਰਾਬ ਕਰੇਗਾ, ਖੋਖਲਾ ਕਰੇਗਾ। ਉਹ 'ਚੋਂ ਨੌਕਰੀਆਂ ਵੀ ਨਿਕਲਣੀਆਂ ਨੇ, ਉਹ 'ਚੋਂ ਐਲੀਜੀਬਿਲਟੀ ਦਾਖਲਿਆਂ ਦੀ ਵੀ ਨਿਕਲਣੀ ਹੈ, ਇੰਜੀਨੀਅਰਿੰਗ ਦੇ ਦਾਖਲੇ ਵੀ ਹੋਣੇ ਨੇ, ਇੰਜੀਨੀਅਰਿੰਗ ਵਾਸਤੇ ਵੀ ਦਸ ਬਾਰਾਂ ਲੱਖ ਬੱਚਾ ਰਹਿੰਦਾ। ਸੋ ਇਹ ਜਿਹੜਾ ਹੈਗਾ ਇਹ ਜਾਣ ਬੁੱਝ ਕੇ ਕਰਿਆ ਜਾ ਰਿਹਾ ਇਹਨਾਂ ਨੂੰ ਇਸ ਵਕਤ ਨੀਟ ਦੇ ਉੱਤੇ, ਕਿਉਂਕਿ ਇਹ ਹੁਣ ਪੋਲੀਟੀਕਲ ਮੁੱਦਾ ਬਣਾ ਰਹੇ ਨੇ। ਇੱਕ ਮੈਂ ਹੋਰ ਗੱਲ ਕਹਾਂਗਾ, ਇਹ ਹੁਣ ਇਹਨਾਂ ਦਾ ਡਰਾਮਾ ਕੀ ਹੈ?
ਹਾਂਜੀ
ਜੇ ਨੀਟ ਕੈਂਸਲ ਹੋ ਗਿਆ ਫਿਰ ਸ਼ਾਇਦ ਉਹਨਾਂ ਨਾ ਕਰ ਸਕਣ। ਇਹ ਕੈਂਸਲ ਤਾਂ ਨਹੀਂ ਕਰ ਰਿਹਾ ਕਿਉਂਕਿ ਗੋਧਰਾ ਵਾਲਾ ਤਾਂ ਇਹਨਾਂ ਨੇ ਫੜਨਾ ਨਹੀਂ, ਨਾ ਹਰਿਆਣੇ ਵਾਲਾ ਫੜਨਾ, ਨਾ ਰਾਜਸਥਾਨ 'ਚ ਜਿਹੜੇ ਪੇਪਰ ਹੋਰ ਵੰਡ ਕੇ ਹੋਰ ਠੱਗੀ ਹੋਈ ਉਹ ਫੜਨਾ, ਜਿਹੜੇ ਪੈਸੇ ਦਿੱਤੇ ਨੇ ਉਹ ਵੀ ਹਜਮ ਹੋ ਜਾਂਦੇ ਨੇ ਲੋਕਾਂ ਨੇ ਜਿੱਥੇ ਜਿੱਥੇ ਵੀ ਦਿੱਤੇ ਨੇ। ਜਿਨ੍ਹਾਂ ਨੂੰ ਫਾਲਤੂ ਨੰਬਰ ਮਿਲ ਗਏ ਝੂਠਾ ਸਵਾਲ ਕਹਿ ਕੇ, ਚੁਤਾਲੀ ਬੱਚੇ ਚੁਤਾਲੀ ਬੱਚੇ ਸੱਤ ਸੌ ਵੀਹ ਚ ਇਸ ਕਰਕੇ ਆਏ ਨੇ, ਪਹਿਲੇ ਸੱਤ ਸੌ ਵੀਹ ਸੱਤ ਸੌ ਵੀਹ ਇਸ ਕਰਕੇ ਆਏ ਨੇ ਕਿ ਉਹਨਾਂ ਨੂੰ ਚਾਰ ਚਾਰ ਨੰਬਰ ਫਾਲਤੂ ਦੇ ਦਿੱਤੇ। ਇਸ ਗੱਲ ਦੇ ਵੀ ਸਵਾਲ ਗਲਤ ਸੀ। ਜਦ ਕਿ ਮੈਂ ਇੱਕ ਬੇਨਤੀ ਕਰਦਾ,
ਡਾਕਟਰ ਸਾਹਿਬ ਉਹ ਤਾਂ ਨਹੀਂ ਨਹੀਂ ਡਾਕਟਰ ਸਾਹਿਬ, ਉਹ ਤਾਂ ਪੰਦਰਾਂ ਸੌ ਤਰੇਹਠ ਦਾ ਇਹਨਾਂ ਨੇ ਜਿਨ੍ਹਾਂ ਨੂੰ ਗ੍ਰੇਸ ਮਾਰਕਸ ਦਿੱਤੇ ਸੀ ਉਹ ਕੈਂਸਲ ਕਰਤੇ ਹੈ।
ਨਹੀਂ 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 ਜੀ ਨਹੀਂ, ਇਹੀ ਮੈਂ ਫਰਕ ਦੱਸਦਾ, ਇਹੀ ਨਹੀਂ ਪਤਾ ਲੋਕਾਂ ਨੂੰ। ਫਿਰ ਪੰਦਰਾਂ ਸੌ ਤਰੇਹਠ ਜਿਨ੍ਹਾਂ ਨੂੰ ਦਿੱਤੇ ਸੀ ਉਹਨਾਂ ਦਾ ਸਮਾਂ ਬਰਬਾਦ ਹੋਇਆ। ਇਹ ਚਾਰ ਵਾਲੇ ਨਹੀਂ ਕੱਢੇ, ਉਹ ਪੰਦਰਾਂ ਸੌ ਤਰੇਹਠ ਤਾਂ ਛੇ ਬੱਚੇ ਸੀ ਜਿਹੜੇ ਸੱਤ ਸੌ ਵੀਹ ਵਾਲੇ ਸੀ। ਇਹ ਜਿਨ੍ਹਾਂ ਨੂੰ ਚਾਰ ਫਾਲਤੂ ਦਿੱਤੇ ਉਹ ਤਾਂ ਗਏ ਹੋਏ ਨੇ ਚਾਰ, ਉਹਦੇ ਕਰਕੇ ਹੀ ਸਤਾਹਠ ਬੱਚੇ ਬਣ ਗਏ ਸੀ ਜਿੰਨਾ ਚ ਇਹਨੇ ਨੇ ਆਪ ਉਹਦਾ nta ਦਾ ਬਿਆਨ ਹੈ।
ਹਾਂਜੀ ਹਾਂਜੀ।
ਚੁਤਾਲੀ ਬੱਚੇ ਚਾਰ ਚਾਰ ਨੰਬਰ ਫਾਲਤੂ ਦੇਣ ਕਰਕੇ ਆਏ ਨੇ ਸੱਤ ਸੌ ਵੀਹ ਨੰਬਰਾਂ 'ਚ। ਛੇ ਬੱਚੇ ਆਏ ਸੀ ਉਹ ਹਰਿਆਣੇ ਦੇ ਇੱਕੋ ਸਕੂਲ ਦੇ ਜਿਹੜੇ ਜਿਨ੍ਹਾਂ ਨੂੰ ਟਾਈਮ ਖਰਾਬ ਹੋਣ ਕਰਕੇ ਨੰਬਰ ਦਿੱਤੇ। ਹੁਣ ਅਗਲੀ ਗੱਲ, nta ਨੂੰ ਇਹ ਤਾਂ ਯਾਦ ਆ ਗਿਆ
ਜਦੋਂ ਕਿ ਹਰਿਆਣੇ ਦੇ ਸਕੂਲ ਵਾਲੇ ਕਹਿੰਦੇ ਵੀ ਸਾਡਾ ਤਾਂ ਟਾਈਮ ਸਿਰ ਪੇਪਰ ਸ਼ੁਰੂ ਹੋਇਆ ਸੀ, ਟਾਈਮ ਸਿਰ ਖਤਮ ਹੋਇਆ ਸਾਡੇ ਤਾਂ।
ਟਾਈਮ ਖਰਾਬ ਹੀ ਨਹੀਂ ਹੋਇਆ। ਹਾਂ, ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੇ ਰਿਟ ਦੀ ਸੁਪਰੀਮ ਕੋਰਟ ਦੇ ਫੈਸਲੇ ਦੀ ਗੱਲ ਦਿੰਦੀ ਹੈ nta, ਇੱਥੋਂ ਪਤਾ ਲੱਗਦਾ ਵੀ nta ਸ਼ਾਮਲ ਹੈ ਇਹਦੇ ਚ।
ਹਾਂਜੀ।
ਉਹਦੇ ਵਿੱਚ ਲਿਖਿਆ ਹੈ ਵੀ ਜੇ ਸਵਾਲ ਗਲਤ ਹੋ ਜੇ, ਉਹਦੇ ਚ ਕਮੇਟੀ ਦਾ ਫੈਸਲਾ ਹੈ। ਉਹ ਮਾਨਯੋਗ ਸੁਪਰੀਮ ਕੋਰਟ ਨੇ ਮਨਜ਼ੂਰ ਕਰਿਆ ਵੀ ਜੇ ਸਵਾਲ ਗਲਤ ਹੋ ਜੇ ਸਵਾਲ ਕੱਟ ਦੋ ਵਿੱਚੋਂ। ਯਾਨੀ ਕਿ ਜੇ ਮੰਨ ਲਓ ਇਹ ਕਹਿੰਦੇ ਨੇ ਵੀ ਚੱਲ ਗਲਤ ਸੀ ਸਵਾਲ, ਫਿਰ ਸੱਤ ਸੌ ਸੋਲਾਂ ਚੋਂ ਨੰਬਰ ਦੇ ਦਿਓ। ਉਹ ਫੈਸਲਾ ਨਹੀਂ ਲਾਗੂ ਕਰਿਆ। ਜਿਹੜਾ ਕਿਹਾ ਵੀ ਮੈਡੀਕਲ ਤੇ ਲਾਗੂ ਹੀ ਨਹੀਂ ਹੋਣਾ, ਉਹ ਫਿਰ ਲਾਗੂ ਕਰਤਾ। ਉਹ ਲਾਅ ਦਾ ਪੇਪਰ ਸੀ ਜਿੱਥੇ ਝਗੜਾ ਸੀ ਜਿਹੜਾ ਇਹ। ਸੋ ਇਸ ਕਰਕੇ nta ਰਲੀ ਹੋਈ ਹੈ, ਕਿਉਂਕਿ nta ਸੁਪਰੀਮ ਕੋਰਟ ਦੇ ਫੈਸਲੇ ਨੂੰ ਤੋੜ ਮਰੋੜ ਕੇ ਲਾਗੂ ਕਰਕੇ, ਤੋੜ ਮਰੋੜ ਕੇ ਗਲਤ ਬਿਆਨੀ ਕਰਕੇ ਲੋਕਾਂ ਨੂੰ ਜਸਟੀਫਾਈ ਕਰ ਰਹੀ ਹੈ। ਕਿਉਂਕਿ ਕੋਈ ਬੰਦਾ ਜਾਂਦਾ ਨਹੀਂ, ਕੋਈ ਬੰਦਾ ਡਿਟੇਲ ਨਹੀਂ ਦੇਖਦਾ, ਆਦਤ ਸਾਡੇ ਬਣ ਗਈ ਹੈ ਹੁਣ ਵੀ ਯਾਰ ਇੱਥੇ ਲਿਖਿਆ ਕੀ ਹੈ, ਕਿਵੇਂ ਹੈ। ਇਹ ਹੁਣ ਤਾਂ ਕੋਰਟਾਂ 'ਚ ਗੁੰਮਰਾਹ ਕਰਨ ਲੱਗ ਗਏ ਜਾ ਕੇ ਸਰਕਾਰੀ ਅਧਿਕਾਰੀ ਵੀ ਝੂਠਾ ਬਿਆਨ ਦੇ ਦਿਓ, ਦੇਖੀ ਜਾਓ ਬਾਅਦ 'ਚ ਕੌਣ ਕਿਹਨੇ ਪੁੱਛਣਾ, ਉਹੀ ਬਹਾਨੇ ਲਾਈ ਜਾਓ। ਸੋ ਜਦ ਸਰਕਾਰ ਖੁਦ ਉਹਨਾਂ ਦੀ ਪਿੱਠ ਤੇ ਆ ਗਈ ਹੈ ਵੀ ਠੀਕ ਹੈ, ਇਹ ਤਾਂ ਪੇਪਰ ਲੀਕ ਹੋਰ ਹੋਣਾ ਹੀ ਹੋਣਾ, ਸਰਕਾਰ ਇਸ ਪਿੱਠ ਤੇ ਆ ਗਈ ਨਾ ਉਹਨਾਂ ਦੇ, ਸਰਕਾਰ ਤਾਂ ਅੜ ਕੇ ਖੜ ਗਈ, ਇੰਨੇ ਬੱਚੇ ਨੇ, ਇੰਨਾ ਰੌਲਾ ਪੈ ਰਿਹਾ, ਇੰਨਾ ਬੁਰਾ। ਹੁਣ ਸਰਕਾਰ ਨੇ ਇੱਕ ਪੈਰਲਲ ਸ਼ੁਰੂ ਕਰਤਾ ਕੁਝ ਬੱਚਿਆਂ ਤੋਂ, ਨਹੀਂ ਜੀ ਦੁਬਾਰਾ ਇਮਤਿਹਾਨ ਨਹੀਂ ਹੋਣਾ ਚਾਹੀਦਾ ਜੀ, ਅਸੀਂ ਹੁਣ ਦੁਬਾਰਾ ਕਿਵੇਂ ਮਿਹਨਤ ਕਰਾਂਗੇ। ਇਹ ਨਵਾਂ ਤਰੀਕਾ ਲੱਭ ਲਿਆ ਵੀ ਬੱਚਿਆਂ ਤੋਂ ਇਹੋ ਜਿਹਾ ਕਰਾਈ ਜਾਓ, ਹਾਲਾਂਕਿ ਉਹਨਾਂ ਜ਼ਿਆਦਾ ਹੋ ਨਹੀਂ ਰਿਹਾ। ਏਬੀਵੀਪੀ ਨੇ ਇੱਥੇ ਚੰਡੀਗੜ੍ਹ 'ਚ ਵੀ ਕਰਿਆ। ਸੋ ਇਹ ਪਰ ਕਰਨਾ ਮੁਸ਼ਕਲ ਹੋਏਗਾ ਕਿਉਂਕਿ ਜਿੰਨੇ ਬੱਚੇ ਖਰਾਬ ਹੋਏ ਨੇ, ਇਸ ਕਰਕੇ ਜਦ ਹੁਣ ਸਰਕਾਰ ਏਬੀਵੀਪੀ ਨੂੰ ਜਾਂ ਕਿਸੇ ਤਰੀਕੇ ਨਾਲ ਇਹ ਮੋਬਿਲਾਈਜ਼ ਕਰੀਏ ਵੀ ਪੇਪਰ ਨਹੀਂ ਹੋਣਾ ਚਾਹੀਦਾ ਦੁਬਾਰਾ, ਤੇ ਇਹਦਾ ਮਤਲਬ ਸਰਕਾਰ ਰਲੀ ਹੋਈ ਹੈ। ਸਰਕਾਰ ਵੀ ਰਲੀ ਹੋਈ ਹੈ, ਫਿਰ ਫਿਰ ਇਕੱਲੀ nta ਨਹੀਂ ਰਲੀ ਹੋਈ, ਫਿਰ ਸਰਕਾਰ ਵੀ ਰਲੀ ਹੋਈ ਹੈ। ਨਹੀਂ ਸਰਕਾਰ ਨੂੰ ਇਹ ਕੰਮ ਕਰਨ ਦੀ ਕੀ ਲੋੜ ਹੈ?
ਸੋ ਇਸ ਕਰਕੇ ਬੀਜੇਪੀ ਪੋਲੀਟੀਕਲ ਪਾਰਟੀ ਦੇ ਤੌਰ ਤੇ ਜ਼ਿੰਮੇਵਾਰ ਹੈ ਇਸ ਗੱਲ 'ਚ ਸਾਰੀ ਚ ਬਣਦੀ ਹੈ।
ਡਾਕਟਰ ਸਾਹਿਬ
ਉਹਨੂੰ ਆਪਦੀ ਜ਼ਿੰਮੇਵਾਰੀ ਜੇ ਕਲੀਨ ਹੈਂਡ ਨਾਲ ਆਉਣਾ, ਸਾਫ਼ ਹੋ ਕੇ ਆਉਣਾ ਹੈ, nta ਨੇ ਜਿਹੜਾ ਟੈਸਟ ਨੀਟ ਕੰਡਕਟ ਕਰਾਇਆ ਉਹਨੂੰ ਕੈਂਸਲ ਕਰੋ total, lock stock and barrel. ਪੰਦਰਾਂ ਸੌ ਤਰੇਹਠ ਲੈ ਕੇ ਆ ਕਨਫਿਊਜ਼ਨ, ਮੈਨੂੰ ਪਤਾ ਸੀ ਇਹ ਕਨਫਿਊਜ਼ਨ ਕ੍ਰੀਏਟ ਕਰਿਆ ਹੋਇਆ ਔਰ ਵੱਡੇ ਵੱਡੇ ਬੰਦਿਆਂ 'ਚ ਕਨਫਿਊਜ਼ਨ ਹੋਇਆ ਹੋਇਆ ਵੀ ਉਹ ਤਾਂ ਜੀ ਸਾਰਾ ਮਸਲਾ ਹੱਲ ਹੋ ਗਿਆ। ਉਹ ਮਸਲਾ ਨਹੀਂ ਹੱਲ ਹੋਇਆ ਚਾਰ ਨੰਬਰਾਂ ਵਾਲਾ, ਉਹਦੇ ਕਰਕੇ ਚੁਤਾਲੀ ਬੱਚੇ ਆਏ ਹੋਏ ਨੇ ਇੱਕ, ਇਸ ਕਰਕੇ ਉਹਨੂੰ ਕੈਂਸਲ ਕਰਨਾ ਚਾਹੀਦਾ ਕਿਉਂਕਿ ਪੇਪਰ ਲੀਕ ਹੋ ਕੇ ਪਤਾ ਨਹੀਂ ਕਿੰਨੇ ਬੱਚੇ ਉਹੀ ਫਾਲਤੂ ਆਏ ਹੋਏ ਨੇ। ਇਸ ਤੋਂ ਅੱਗੇ ਦੂਜਾ ਸਵਾਲ ਇਹ ਹੈ ਕਿ ਜਿਹੜੀ ਸੂਬਿਆਂ ਦੇ ਅਧਿਕਾਰ ਨੇ, ਸੂਬਿਆਂ ਨੂੰ ਇਹ ਟੈਸਟ ਟ੍ਰਾਂਸਫਰ ਕਰੋ। ਤੀਜਾ ਜਿਹੜਾ ਹੈਗਾ, ਤੁਸੀਂ nta ਨੂੰ ਡਿਸਬੈਂਡ ਕਰੋ, ਸੀਬੀਐਸਈ ਹੋਰ ਜਿਹੜੇ ਇਮਤਿਹਾਨ ਲੈ ਰਹੇ ਨੇ ਉਹਨਾਂ ਨੂੰ ਇਮਤਿਹਾਨ ਲੈਣ ਦਿਓ। ਜੇ ਤੁਸੀਂ ਇਹ ਨਹੀਂ ਕਰੋਗੇ ਤਾਂ ਤੁਸੀਂ ਸੂਬਿਆਂ ਦੇ ਅਧਿਕਾਰਾਂ ਤੇ ਵੀ ਛਾਪਾ ਮਾਰ ਰਹੇ ਹੋ, ਤੁਸੀਂ ਕੇਂਦਰੀਕਰਨ ਵੀ ਕਰ ਰਹੇ ਹੋ ਔਰ ਕੇਂਦਰੀਕਰਨ ਕਰਕੇ ਉਹਦੇ 'ਚ ਠੱਗੀ ਵੀ ਮਾਰ ਰਹੇ ਹੋ। ਤੇ ਦੂਜੀ ਗੱਲ, ਇਨਕੁਆਇਰੀ 'ਚ ਤੁਸੀਂ ਉਦੋਂ ਚੇਅਰਮੈਨ ਨੂੰ ਵੀ ਸ਼ਾਮਲ ਕਰੋ। ਤੁਸੀਂ ਡੀਜੀ ਨੂੰ ਹਟਾਤਾ ਪਰ ਚੇਅਰਮੈਨ ਉਹੀ ਹੈ ਜੀ, ਡੀਜੀ ਤਾਂ ਇੱਕ ਬਿਊਰੋਕਰੇਟ ਹੈ। ਉਹ ਜਿਹੜਾ ਤੁਸੀਂ ਚੇਅਰਮੈਨ ਨੂੰ ਵਿੱਚ ਸ਼ਾਮਲ ਕਰਨਾ ਬਣਦਾ ਕਿਉਂਕਿ ਉਹਦੀ ਜ਼ਿੰਮੇਵਾਰੀ ਹੈ। ਜਦ ਤੁਸੀਂ ਇੰਨੇ ਠੇਕੇ ਦੇ ਕੇ ਕੰਮ ਕਰਾਉਣੇ ਹੋ, nta ਫਿੱਟੀ ਨਹੀਂ, ਇਹਦਾ ਮਤਲਬ nta ਕੋਲ ਤਾਂ ਆਪਦਾ ਇਨਫਰਾਸਟ੍ਰਕਚਰ ਨਹੀਂ ਹੈ, ਆਪਦਾ ਦਫ਼ਤਰ ਨਹੀਂ ਹੈ। ਉਹ ਪੰਦਰਾਂ ਸੋਲਾਂ ਸੌ ਕਰੋੜ ਰੁਪਇਆ ਹਰ ਸਾਲ ਇਕੱਠਾ ਕਰ ਰਹੀ ਹੈ, ਉਹ ਕਰ ਕੀ ਰਹੀ ਹੈ? ਹੁਣ ਤਾਂ ਦਫ਼ਤਰ ਵੀ ਪੰਦਰਾਂ ਸੋਲਾਂ ਸੌ ਕਰੋੜ ਜੇ ਇਕੱਠਾ ਕਰਦੇ ਫਿਰ ਤਾਂ ਦਫ਼ਤਰ ਮੁੱਲ ਵੀ ਲੈ ਸਕਦੇ ਸੀ, ਕੋਈ ਜ਼ਰੂਰੀ ਥੋੜ੍ਹਾ ਵੀ ਦਿੱਲੀ 'ਚ ਹੀ ਲੈਣਾ, ਇਹ ਦਿੱਲੀ 'ਚ ਵੀ ਲੈ ਸਕਦੇ ਸੀ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਔਰ ਸਰਕਾਰ ਦੇ ਸਕਦੀ ਸੀ ਉਹਨੂੰ ਦਫ਼ਤਰ। ਅਗਲੀ ਗੱਲ, nta ਇੱਕ ਰਜਿਸਟਰਡ ਬਾਡੀ ਹੈ। N T A is not that way government body, it is a registered society. ਸਰਕਾਰ ਦੀ ਬਾਡੀ ਬਣਾਓ ਤੁਸੀਂ, ਰਜਿਸਟਰਡ ਸੋਸਾਇਟੀ ਦਾ ਕੀ ਮਤਲਬ ਹੈ?
ਡਾਕਟਰ ਸਾਹਿਬ
ਹਾਂਜੀ,
ਡਾਕਟਰ ਸਾਹਿਬ, ਪਾਰਲੀਮੈਂਟ ਦੇ ਦੋਵਾਂ ਸਦਨਾਂ ਦੇ ਵਿੱਚ ਰੌਲਾ ਪੈ ਰਿਹਾ, ਸਰਕਾਰ ਇਸ ਰੌਲੇ ਰੱਪੇ ਤੋਂ ਬਾਅਦ, ਵੱਧ ਰਹੇ ਦਬਾਅ ਤੋਂ ਬਾਅਦ ਕੋਈ ਜਲਦੀ ਹੱਲ ਲਈ ਅੱਗੇ ਆਏਗੀ ਜਾਂ ਐਵੇਂ ਹੀ ਰੌਲਾ ਪੈਂਦਾ ਰਹੇਗਾ?
ਬਿਲਕੁਲ ਨਹੀਂ ਆਏਗੀ। ਸਰਕਾਰ ਇਹਨੂੰ ਟੈਸਟ ਕੇਸ ਬਣਾਏਗੀ, ਸਰਕਾਰ ਜ਼ੋਰ ਅਜ਼ਮਾਇਸ਼ ਦਾ ਟੈਸਟ ਕੇਸ ਬਣਾਏਗੀ। ਔਰ ਇਹਨਾਂ ਨੂੰ ਜਿੱਥੇ ਇਹ ਸਪੀਕਰ ਦੀ ਚੋਣ ਚ ਨਿਕਲ ਗਏ ਵੀ ਚੱਲ ਛੱਡ ਪਰਾਂ ਚੋਣ ਤੋਂ, ਉਹਦੇ ਵਿੱਚ ਇਹ ਕਿਉਂਕਿ ਤੋਂ ਨਿਮਤ ਮੱਤ ਨਾਲ ਪਾਸ ਹੋ ਗਿਆ ਨਾ, VOTING ਤੇ ਪ੍ਰੈਸ ਨਹੀਂ ਕਰਿਆ ਇਹਨਾਂ ਨੇ, ਤੇ ਇਹ ਸਰਕਾਰ ਐਨ ਪੂਰੇ ਆਪਦੇ ਉਸ ਦੇ ਉੱਤੇ ਆਈ ਹੋਈ ਚਰਮ ਸੀਮਾ ਤੇ, ਕਿਉਂਕਿ ਹੁਣ ਇਹਨਾਂ ਨੂੰ ਐਂ ਲੱਗਦਾ ਵੀ ਆਹ ਮੌਕਾ ਜੇ ਅਸੀਂ ਕੁਝ ਕਰ ਦਾਂਗੇ ਜੋ ਵੀ ਕਰਨਾ ਚਾਹੁੰਦੇ ਹਾਂ, ਨਹੀਂ ਤਾਂ ਫਿਰ ਅਸੀਂ ਗਏ।
ਹਾਂਜੀ।
ਸੋ ਇਸ ਕਰਕੇ ਸਰਕਾਰ ਹੁਣ ਜ਼ਿਆਦਾ ਜ਼ੋਰ ਨਾਲ ਆਪਦੇ ਆਪ ਨੂੰ ਡਿਫੈਂਡ ਕਰੇਗੀ। ਇਹ ਜਿਹੜੀ ਠੱਗੀ ਐਡੀ ਵੱਡੀ ਵੱਜੀ ਆ ਨੀਟ ਦੇ ਵਿੱਚ, ਉਹਨੂੰ ਡਿਫੈਂਡ ਕਰੇਗੀ, ਉੱਤੋਂ ਆਪਦੇ ਆਪ ਨੂੰ ਦਿਖਾਏਗੀ ਨਹੀਂ ਜੀ ਅਸੀਂ ਸੀਬੀਆਈ ਚ, ਔਰ ਉਹਦੇ ਵਿੱਚ ਇਹ ਬਿਹਾਰ ਨੂੰ ਝਾਰਖੰਡ ਨੂੰ ਫਸਾਏਗੀ। ਹਰਿਆਣੇ ਦੇ ਗੋਦਰਾ ਵਾਲੇ ਜਿੱਥੇ ਪੇਪਰ ਫਿਕਸ ਹੋਇਆ ਸੀ, ਜਿੱਥੇ ਸਭ ਦੇ ਸਾਹਮਣੇ ਆ ਗਈ ਗੱਲ, ਉਹਨਾਂ ਨੂੰ ਛੱਡੇਗੀ, ਉਹਨਾਂ ਦੇ ਵੱਲ ਉਂਗਲ ਹੀ ਨਹੀਂ ਕਰੇਗੀ। ਰੋਜ਼ ਜਿੰਨਾ ਅਖਬਾਰਾਂ ਚ ਆ ਰਿਹਾ, ਸਭ ਆ ਰਿਹਾ, ਹੌਲੀ ਹੌਲੀ ਜਿਹੜੇ ਵਿਰੋਧ ਕਰਨ ਵਾਲੇ ਉਹ ਵੀ ਭੁੱਲ ਜਾਂਦੇ ਨੇ ਵੀ ਉਹ ਗੱਲ ਵੀ ਦੇਖਣੀ ਸੀ, ਉਹਨਾਂ ਨੂੰ ਵੀ ਉੱਥੇ ਫੋਕਸ ਹੋ ਜਾਊਗਾ। ਸੋ ਇਹ ਤੇਜਸਵੀ ਯਾਦਵ ਵਗੈਰਾ ਨੂੰ, ਹੋਰਾਂ ਨੂੰ ਇਹਦੇ ਰਾਹੀਂ, ਨੀਟ ਰਾਹੀਂ, ਬਲਕਿ ਸਰਕਾਰ ਅੜੀ ਹੋਈ ਇਸ ਗੱਲ ਤੇ ਹੋਊਗੀ ਜਾਣ ਕੇ ਵੀ ਆਪਾਂ ਨੀਟ ਰਾਹੀਂ ਸੀਬੀਐਸਈ ਸੀਬੀਆਈ ਕਰਕੇ ਆਪਾਂ ਇਹਨਾਂ ਨੂੰ ਫਸਾਓ ਆਪੋਜੀਸ਼ਨ ਨੂੰ, ਫਿਰ ਦੇਖੋ ਕਹੋ ਵੀ ਦੇਖ ਲਓ ਤੁਹਾਡੇ ਤਾਂ ਇਹ ਕਰਦੇ ਸੀ।
ਇਹ ਕਹਾਉਣਾ ਕੀ ਔਖਾ?
ਠੀਕ ਠੀਕ।
ਜਿਹੜਾ ਪੇਪਰ ਲੀਕ ਮਾਫੀਆ ਹੈ, ਜੇ ਇਹਨਾਂ ਨੇ ਐਡੇ ਐਡੇ ਵੱਡੇ ਵੱਡੇ ਬੰਦਿਆਂ ਨੂੰ ਇਹ ਕਹਿ ਕੇ ਫਸਾ ਲਿਆ ਕਿ ਜੀ ਵਾਅਦਾ ਮਾਫਾ ਮਾਫ ਗਵਾਹ ਨੇ ਇਹ ਕਿਹਾ ਸੀ, ਇਸ ਕਰਕੇ ਅਸੀਂ ਉਹਨੂੰ ਤਾਂ ਦਿੱਤੀ ਜ਼ਮਾਨਤ ਤੇ ਦੂਜੇ ਪੋਲੀਟੀਸ਼ੀਅਨ ਨੂੰ ਫੜ ਲਿਆ, ਵਿਰੋਧੀ ਨੂੰ, ਕਿਉਂਕਿ ਵਾਅਦਾ ਮਾਫ ਗਵਾਹ ਜਿਹਨੇ ਜਿਹਨੇ ਠੱਗੀ ਮਾਰੀ ਹੈ, ਸੋ ਠੱਗੀ ਮਾਰੇ ਤੋਂ ਕਹਾਉਣਾ ਕੀ ਔਖਾ? ਇਹ ਤਾਂ ਹੁਣ ਆ ਚੁੱਕਿਆ ਨਾ, ਅਖਬਾਰਾਂ 'ਚ ਆ ਚੁੱਕਿਆ, ਚੋਣਾਂ ਤੋਂ ਪਹਿਲਾਂ ਆ ਚੁੱਕਿਆ।
ਹਾਂਜੀ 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 ਬਿਲਕੁਲ।
ਇਹੀ ਕੁਛ ਇੱਥੇ ਕਰਨਗੇ, ਇਹੀ ਕੁਛ ਇੱਥੇ ਕਰਨਗੇ, ਮੈਨੂੰ ਪੱਕਾ ਯਕੀਨ ਹੈ।